Of every medical service, every medical institution. Thank you. Peaceful protest नहीं मनाना बच्चों। I request you all, complete shutdown, पूरे भारत में सारे हॉस्पिटल्स को ताला लगा दो। रेजिडेंट्स के बिना कोई इमरजेंसी नहीं चल सकती। सीनियर रेजिडेंट्स, जूनियर रेजिडेंट्स, किसी के बिना कोई इमरजेंसी, कोई कैजुअलिटी, कुछ नहीं चल सकता। हम ह्यूमन है ना, हम इमरजेंसी चलाते हैं, हम देखते हैं तुम जिंदा रहो। मेरी इमरजेंसी में तुम्हारे जिंदा होने का क्या फायदा जब तुम साथ ही नहीं खड़े।
ਕੀ ਨਾਮ ਹੈ ਡਾਕਟਰ ਸਾਹਿਬ?
ਮੇਰਾ ਨਾਮ ਡਾਕਟਰ ਮਹਿਤਾਬ ਸਿੰਘ ਬਾਲਾ ਜੀ, ਮੈਂ ਮੈਡੀਕਲ ਅਫਸਰ ਹਾਂ ਪੰਜਾਬ ਸਰਕਾਰ ਦੇ ਸਿਹਤ ਵਿਭਾਗ ਦਾ ਤੇ ਪੰਜਾਬ ਸਿਵਲ ਮੈਡੀਕਲ ਸਰਵਿਸਿਜ਼ ਐਸੋਸੀਏਸ਼ਨ ਦਾ ਪ੍ਰੈਸ ਸੈਕਟਰੀ ਹਾਂ ਤੇ ਰੈਜ਼ੀਡੈਂਟ ਡਾਕਟਰ ਐਸੋਸੀਏਸ਼ਨ ਸਰਕਾਰੀ ਮੈਡੀਕਲ ਕਾਲਜ ਪਟਿਆਲਾ ਦਾ ਵੀ ਪ੍ਰੈਸ ਸੈਕਟਰੀ ਹਾਂ।
ਕਿਹੜੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹੋ?
ਮੰਗਾਂ ਜੀ, ਮੇਨ ਤਿੰਨ ਮੰਗਾਂ ਨੇ ਜੀ। ਪਹਿਲੀ ਮੰਗ ਕਿ ਜੋ ਕਲਕੱਤਾ ਮੈਡੀਕਲ ਕਾਲਜ ਵਿੱਚ ਇੱਕ ਘਿਨੌਣੀ ਜੋ ਇੱਕ ਅਪਰਾਧ ਹੋਇਆ, ਜਿਸ ਨੂੰ ਦਬਾਉਣ ਦੀ ਬਹੁਤ ਕੋਸ਼ਿਸ਼ ਚਾਲਾਂ ਚੱਲੀਆਂ ਜਾ ਰਹੀਆਂ ਨੇ। ਹਾਲਾਂਕਿ ਸੀਬੀਆਈ ਕੋਲ ਇਨਕੁਆਇਰੀ ਚੱਲੇਗੀ ਹੈ, ਪਰ ਅਸੀਂ ਚਾਹੁੰਦੇ ਹਾਂ ਕਿ ਉਹਦੀ ਫਾਸਟ ਟਰੈਕ ਕੋਰਟ ਦੇ ਥਰੂ ਕੋਈ ਛੇਤੀ ਉਹਨੂੰ ਜਸਟਿਸ ਮਿਲ ਸਕੇ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਉਹਦੀ ਸਜ਼ਾ ਮਿਲੇ। ਦੂਸਰੀ ਸਾਡੀ ਡਿਮਾਂਡ ਇਹ ਹੈ ਕਿ ਸੈਂਟਰਲ ਪ੍ਰੋਟੈਕਸ਼ਨ ਐਕਟ ਹੈ ਜੋ ਜੋ ਸਿਹਤ ਕਾਮਿਆਂ ਦੀ ਅ, ਸਿਹਤ ਨੂੰ ਪ੍ਰੋਟੈਕਟ ਕਰਨ ਲਈ ਇੱਕ ਪੂਰਾ ਕਾਨੂੰਨ ਹੈ, ਜਿਸ ਨੂੰ ਕਿ ਹਾਲੇ ਦੋ ਹਜ਼ਾਰ ਵੀਹ ਦਾ ਉਹਨਾਂ ਨੂੰ ਠੰਡੇ ਬਸਤੇ 'ਚ ਸੈਂਟਰ ਗਵਰਨਮੈਂਟ ਨੇ ਪਾਇਆ ਹੋਇਆ, ਉਹ ਚੰਗੀ ਤਰ੍ਹਾਂ ਉਹ ਲਾਗੂ ਹੋਵੇ, ਜਿਹਦੇ ਨਾਲ ਥੋੜ੍ਹਾ ਜਿਹਾ ਸੁਰੱਖਿਆ ਪ੍ਰਬੰਧਾਂ ਵਿੱਚ ਮਜ਼ਬੂਤੀ ਆਏਗੀ। ਤੀਸਰੀ ਸਾਡੀ ਡਿਮਾਂਡ ਜੋ ਸਾਡੀ ਲੋਕਲ ਲੈਵਲ ਤੇ ਹੈ ਕਿ ਸਾਡੇ ਰਜਿੰਦਰਾ ਹਸਪਤਾਲ ਵਿੱਚ ਵੀ ਕੋਈ ਸੁਰੱਖਿਆ ਦੇ ਪ੍ਰਬੰਧ ਬਹੁਤ ਵਧੀਆ ਨਹੀਂ ਆ। ਸੁਰੱਖਿਆ ਭਾਵੇਂ ਉਹ ਮਰੀਜ਼ਾਂ ਦੀ ਹੈ, ਭਾਵੇਂ ਉਹ ਡਾਕਟਰਾਂ ਦੀ ਹੈ, ਭਾਵੇਂ ਸਟਾਫ ਦੀ ਹੈ।
ਸਿਹਤ ਮੰਤਰੀ ਪਟਿਆਲੇ ਦੇ ਨੇ ਡਾਕਟਰ ਬਲਬੀਰ ਸਿੰਘ, ਪਟਿਆਲੇ ਦੇ ਵਿੱਚ ਮਾ ਰਜਿੰਦਰਾ ਹਸਪੀਟਲ ਆ, ਤੁਸੀਂ ਕਹਿ ਰਹੇ ਹੋ ਇੱਥੇ ਸੁਰੱਖਿਅਤ ਨਹੀਂ ਹੈਗੇ, ਤੁਹਾਨੂੰ ਕਿਉਂ ਐਵੇਂ ਲੱਗਦਾ ਜੀ?
ਅ, ਦੇਖੋ ਜੀ, ਸਿਹਤ ਮੰਤਰੀ ਜੋ ਨੇ ਉਹ ਇਕੱਲੇ ਪਟਿਆਲੇ ਦੇ ਨਹੀਂ ਨੇ, ਪੂਰੇ ਪੰਜਾਬ ਦੇ ਨੇ। ਪੂਰਾ ਪੰਜਾਬ ਉਹਨਾਂ ਨੇ ਦੇਖਣਾ ਹੁੰਦਾ। ਬਟ ਜਿੰਨੀਆਂ ਕੁ ਉਹਨਾਂ ਨੇ ਲਿਮਿਟੇਸ਼ਨਸ ਨੇ, ਉਹ ਸਾਡੇ ਜ਼ਰੂਰ ਸਪੋਰਟ 'ਚ ਨੇ, ਬਟ ਜੋ ਸਰਕਾਰ ਦੇ ਉੱਪਰੋਂ ਕੋਈ ਫੈਸਲੇ ਹੁੰਦੇ ਨੇ ਜਿਹੜੇ ਕਿ ਸ਼ਾਇਦ ਉਹਨਾਂ ਦੇ ਹੱਥ ਵੀ ਨਹੀਂ ਹਨ, ਉਹਨਾਂ ਵੱਲੋਂ ਤਾਂ ਜੋ ਵੀ ਸਾਡੀ ਡਿਮਾਂਡ ਅੱਗੇ ਫਾਰਵਰਡ ਕੀਤੀ ਜਾਂਦੀ ਹੈ, ਬਟ ਸੁਰੱਖਿਆ ਪ੍ਰਬੰਧ ਇੱਥੇ ਨਹੀਂ ਹਨ। ਤੁਸੀਂ ਆਪਣੇ ਲੈਵਲ ਤੇ ਵੀ ਸਰਵੇ ਕਰਕੇ ਦੇਖ ਸਕਦੇ ਹੋ ਕਿ ਕਿੰਨੀ ਪਬਲਿਕ ਇੱਥੇ ਡੇਲੀ ਆਉਂਦੀ ਹੈ, ਕਿੰਨੇ ਇੱਥੇ ਐਂਟਰੀ ਪੁਆਇੰਟ ਨੇ, ਕਿੰਨੇ ਐਗਜ਼ਿਟ ਪੁਆਇੰਟ ਨੇ, ਕਿਉਂਕਿ ਪਬਲਿਕ ਪਲੇਸ ਆ, ਜਿਵੇਂ ਕੋਈ ਬੱਸ ਸਟੈਂਡ ਹੁੰਦਾ, ਜਿਵੇਂ ਕੋਈ ਰੇਲਵੇ ਸਟੇਸ਼ਨ ਹੁੰਦਾ, ਇਹ ਪਬਲਿਕ ਪਲੇਸ ਆ, ਕੋਈ ਵੀ ਆ ਜਾ ਸਕਦਾ। ਬਟ ਇੱਥੇ ਜੋ ਅੰਦਰ ਇੰਨੇ ਸਾਡੇ ਕੀਮਤੀ ਜੋ ਡਾਕਟਰ ਨੇ, ਤੁਸੀਂ ਮੇਰੀ ਗੱਲ ਮੰਨੋ, ਬੱਚਾ ਕਿਸੇ ਡਾਕਟਰ ਬਣਾਇਆ ਹੋਵੇ, ਉਹਨਾਂ ਦੀ ਕੀਸੀਆਂ ਹੋ ਜਾਂਦੀਆਂ ਸਾਰੇ ਪਰਿਵਾਰ ਦੀਆਂ ਇੱਕ ਡਾਕਟਰ ਬਣਾਉਣ ਲਈ, ਐਮਬੀਬੀਐਸ ਕਰਾਉਣ ਲਈ ਪੂਰੇ ਪਰਿਵਾਰ ਦਾ ਜ਼ੋਰ ਲੱਗਦਾ। ਉਹ ਬੱਚਾ ਸਾਡਾ ਇੱਥੇ ਅੱਗੋਂ ਐਮਡੀ ਕਰਦਾ ਜਾਂ ਪੜ੍ਹਦਾ, ਉਹਦੀ ਸੁਰੱਖਿਆ ਲਈ ਅਸੀਂ ਕੋਈ ਰੱਖ ਨਹੀਂ ਰਹੇ। ਤੇ ਜਿਹੜੇ ਪੋਲੀਟੀਸ਼ੀਅਨਸ ਨੇ, ਠੀਕ ਆ, ਉਹਨਾਂ ਨੂੰ ਵੀ ਸੁਰੱਖਿਆ ਦੀ ਲੋੜ ਆ, ਉਹ ਦੋ ਦੋ ਸੌ ਬੰਦੇ ਰੱਖੀ ਬੈਠੇ ਆ। ਅਸੀਂ ਤਾਂ ਇਹ ਨਹੀਂ ਚਾਹੁੰਦੇ ਕਿ ਸਾਨੂੰ ਪਰਸਨਲ ਬਾਡੀਗਾਰਡ ਚਾਹੀਦਾ। ਸੀਸੀਟੀਵੀ ਕੈਮਰੇ ਹੋਣ ਜਿਨ੍ਹਾਂ ਲੋਕਾਂ 'ਚ ਕੁਛ ਡਰ ਹੋਵੇ ਸ਼ਰਾਰਤੀ ਅਨਸਰਾਂ ਲਈ, ਪਲੱਸ ਸਿਕਿਉਰਿਟੀ ਗਾਰਡ ਜਿਹੜੇ ਹੋਣ ਇੱਥੇ ਪ੍ਰੋਪਰ ਹੋਣ। ਕਈ ਇਲਾਕਿਆਂ 'ਚ ਹਨੇਰੇ ਆ, ਉੱਥੇ ਲਾਈਟਾਂ ਲੱਗੀਆਂ ਹੋਣ। ਇਸ ਕਰਕੇ ਅੱਛਾ, ਸਰਕਾਰ ਵੱਲੋਂ ਕੋਈ ਹੱਲੇ ਖੁੱਲੇ ਤੌਰ ਤੇ ਬਿਆਨ ਨਹੀਂ ਆਇਆ। ਰਾਤ ਦੇ ਵੇਲੇ ਸਿਰਫ ਨੌ ਸਿਕਿਉਰਿਟੀ ਗਾਰਡ ਹੁੰਦੇ। ਤੁਸੀਂ ਦੇਖ ਲਓ, ਇੰਨਾ ਵੱਡਾ ਇੰਸਟੀਚਿਊਟ ਆ, ਓਨਲੀ ਨੌ ਸਿਕਿਉਰਿਟੀ ਗਾਰਡ ਨਾਲ ਚੱਲ ਸਕਦਾ। ਇੱਥੇ ਬਾਹਰੋਂ ਗੱਡੀਆਂ ਹੁੰਦੀਆਂ ਰਾਤ ਨੂੰ, ਪਾਰਕਿੰਗ 'ਚ ਬੈਠ ਕੇ ਸ਼ਰਾਬਾਂ ਪੀਂਦੇ ਨੇ ਲੋਕੀ, ਫਿਰ ਸਾਡੀਆਂ ਇੱਥੇ ਜੋ ਕੁੜੀਆਂ ਸਟਾਫ ਨੇ ਉਹਨਾਂ ਨਾਲ ਗਲਤ ਹਰਕਤਾਂ ਕਰਦੇ ਆ। ਇਹ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਇਸ ਲਈ ਇਸ ਲਈ ਜੇ ਤੁਹਾਡਾ ਕਿਸੇ ਦਾ ਵੀ ਇੱਥੇ ਕੋਈ ਹੋਵੇ ਤਾਂ ਤੁਹਾਨੂੰ ਵੀ ਕਿਸੇ ਨੂੰ ਪਸੰਦ ਨਹੀਂ ਹੋਏਗਾ।
ਤੁਸੀਂ ਜਿਹੜੇ ਇਲਜ਼ਾਮ ਲਾ ਰਹੇ ਹੋ, ਕਦੀ ਗਲਤ ਬਾਤ ਕੀਤੀ ਹੈ ਤੁਸੀਂ ਸਿਹਤ ਮੰਤਰੀ ਜਾਂ ਕਿਸੇ ਹਾਈ
ਉਹਨਾਂ ਉਹਨਾਂ ਨਾਲ ਬਹੁਤ ਮੀਟਿੰਗਸ ਹੋਈਆਂ, ਉਹਨਾਂ ਨੂੰ ਅਸੀਂ ਚਿੱਠੀਆਂ ਦੇ ਚੁੱਕੇ ਹਾਂ, ਮੈਮੋਰੰਡਮ ਦੇ ਚੁੱਕੇ ਹਾਂ ਪੀਸੀਐਮ ਐਸੋਸੀਏਸ਼ਨ ਵੱਲੋਂ ਵੀ।
ਮੈਡੀਕਲ ਸੁਪਰਡੈਂਟ ਨਾਲ ਗੱਲ?
ਹਾਲੇ ਕੱਲ੍ਹ ਹੀ ਸਾਡੇ ਐਸੋਸੀਏਸ਼ਨ ਦੀ ਸੈਕਟਰੀ ਸਾਹਿਬ ਨਾਲ ਮੀਟਿੰਗ ਸੀ ਚੰਡੀਗੜ੍ਹ। ਡਿਟੇਲ 'ਚ ਸੁਣ ਲੈਂਦੇ ਨੇ, ਪਰ ਪਤਾ ਨਹੀਂ ਉਹਨਾਂ ਨੂੰ ਕੀ ਚੀਜ਼ ਰੋਕਦੀ ਹੈ ਅੱਗੋਂ ਇੰਪਲੀਮੈਂਟ ਕਰਨ ਤੋਂ। ਤੁਸੀਂ ਵੀ ਖੁਦ ਪ੍ਰੈਸ ਰਿਪੋਰਟਰ, ਤੁਸੀਂ ਬਾਅਦ ਚੋਂ, ਪਹਿਲਾਂ ਤਾਂ ਇੱਕ ਨਾਗਰਿਕ ਹੋ, ਮੈਂ ਵੀ ਇੱਕ ਡਾਕਟਰ ਬਾਅਦ ਚ ਹਾਂ, ਇੱਕ ਨਾਗਰਿਕ ਹਾਂ। ਤੁਸੀਂ ਆਪ ਦੱਸ ਦਿਓ ਕਿੰਨਾ ਕੁ ਫਰਕ ਆਇਆ ਕੋਈ ਸਰਕਾਰ ਚੇਂਜ ਹੋਣ ਨਾਲ, ਕਿੰਨੀ ਆਸ ਨਾਲ ਤੁਸੀਂ ਵੀ ਵੋਟ ਪਾਈ ਹੋਊਗੀ, ਅਸੀਂ ਵੀ ਵੋਟ ਪਾਈ ਹੈ, ਤਾਂ ਤੁਹਾਡੀ ਨਿੱਜੀ ਜ਼ਿੰਦਗੀ ਵਿੱਚ ਕਿੰਨਾ ਕੁ ਬਦਲਾਅ ਆਇਆ, ਕਿੰਨਾ ਕੁ ਚੇਂਜ ਆਇਆ, ਇਹ ਤੁਸੀਂ ਬਿਹਤਰ ਮੇਰੇ ਨਾਲੋਂ ਦੱਸ ਸਕਦੇ ਹੋ।
ਡਾਕਟਰ ਸਾਹਿਬ, ਇਹਦੇ ਨਾਲ ਜਿਹੜੀਆਂ ਓਪੀਡੀ ਤੁਸੀਂ ਬੰਦ ਕੀਤੀਆਂ ਨੇ, ਉਹਦੇ ਨਾਲ ਲੋਕਾਂ ਨੂੰ ਪਰੇਸ਼ਾਨੀ ਨਹੀਂ ਆ ਰਹੀ ਹੈਗੀ?
ਓਪੀਡੀ ਬੰਦ ਹੋਈ ਹੈ ਭਾਜੀ, ਐਮਰਜੈਂਸੀ ਸਰਵਿਸ ਹੁਣ ਵੀ ਜਾ ਕੇ ਦੇਖ ਲਓ, ਸੰਪੂਰਨ ਤੌਰ ਤੇ ਖੁੱਲੀਆਂ ਨੇ। ਸਗੋਂ ਉੱਥੇ ਅਸੀਂ ਸਟਾਫ ਜ਼ਿਆਦਾ ਬਿਠਾਇਆ, ਕਿਉਂਕਿ ਕੋਈ ਕੋਈ ਬੰਦਾ ਨਾਭੇ ਤੋਂ ਆ ਰਿਹਾ, ਕੋਈ ਮਰੀਜ਼ ਕੋਈ ਮਲੇਰਕੋਟਲੇ ਤੋਂ ਆ ਰਿਹਾ, ਕੋਈ ਕੈਥਲ ਤੋਂ ਆ ਰਿਹਾ, ਕੋਈ ਭੇਵੇ ਤੋਂ ਆ ਰਿਹਾ, ਉਹਨੂੰ ਤਕਲੀਫ ਨਾ ਹੋਵੇ। ਐਮਰਜੈਂਸੀ ਐਕਸਰੇ ਵੀ ਹੋ ਰਿਹਾ, ਐਮਰਜੈਂਸੀ ਅਲਟਰਾਸਾਊਂਡ ਵੀ ਹੋ ਰਿਹਾ। ਓਪੀਡੀ ਸਰਵਿਸ ਜ਼ਰੂਰ ਬੰਦ ਆ, ਸਾਡਾ ਦਿਲ ਨਹੀਂ ਕਰਦਾ ਕਿ ਬੰਦ ਕਰਨ ਨੂੰ, ਪਰ ਜੋ ਸਾਡੇ ਨਾਲ ਅਨਿਆਏ ਹੋਇਆ ਉਹਦੇ ਨਾਲੋਂ ਲੱਗਦਾ ਹੈ ਕਿ ਸ਼ਾਇਦ ਓਪੀਡੀ ਅਸੀਂ ਬੰਦ ਕਰ ਲਈਏ ਤੇ ਕੋਈ ਅਨਿਆਏ ਨਹੀਂ ਹੋਏਗਾ।
ਕਦ ਤੱਕ ਚੱਲੇਗਾ ਧਰਨਾ ਪ੍ਰਦਰਸ਼ਨ ਜਿਹੜਾ ਤੁਹਾਡਾ?
ਹਾਲੇ ਅੱਜ ਸ਼ਾਮ ਨੂੰ ਫਿਰ ਅਸੀਂ ਸਾਡੀ ਮੀਟਿੰਗ ਹੋਏਗੀ ਜਥੇਬੰਦੀਆਂ ਦੀ, ਪੀਸੀਐਮ ਐਸੋਸੀਏਸ਼ਨ ਦੀ, ਆਰਡੀਏ ਦੀ। ਜੋ ਵੀ ਇਹਨਾਂ ਦਾ ਕਲੈਕਟਿਵ ਫੈਸਲਾ ਲਿਆ ਜਾਏਗਾ, ਉਹਦੇ ਹਿਸਾਬ ਨਾਲ ਅਸੀਂ ਅੱਗੇ ਇਹਨੂੰ ਕੰਟੀਨਿਊ ਵੀ ਕਰ ਸਕਦੇ ਹਾਂ।